ਹਾਂਜੀ ਮਿੱਤਰ ਪਿਆਰਿਓ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ YouTube channel ਤੇ Facebook page Desi Hood T V ਵਿੱਚ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੈਂ ਵਧੀਆ। ਅੱਜ ਤੁਹਾਨੂੰ ਬਾਈ ਗੁਰਜਿੰਦਰ ਨਾਲ ਮਿਲਾਉਣੇ ਆ, ਵੱਖ ਵੱਖ ਟਰੈਕਟਰਾਂ ਬਾਰੇ ਜਾਣਕਾਰੀ ਦਿੰਦੇ ਆ। ਆਜੋ ਅੱਗੇ ਵੀਡੀਓ ਕਰਦੇ ਹਾਂ ਕੰਟੀਨਿਊ। ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਠਾਕ ਬਾਈ?
ਠੀਕ ਆ, ਵਧੀਆ ਵਧੀਆ।
ਮੰਡੀ ਦਾ ਮਾਹੌਲ ਕਿਵੇਂ ਚੱਲ ਰਿਹਾ ਬਾਈ?
ਠੀਕ ਠਾਕ ਆ ਬਈ ਮਾਹੌਲ ਤੇ ਵਧੀਆ ਠੀਕ।
ਕਿਹੜੇ ਕਿਹੜੇ ਟਰੈਕਟਰ ਲੈ ਕੇ ਪਹੁੰਚੇ ਹੋ ਅੱਜ ਆਪਾਂ?
ਟਰੈਕਟਰ ਆਪਣੇ ਕੋਲ ਚਾਰ ਟਰੈਕਟਰ ਹੈ, ਦੋ ਚੁਤਾਲੀ, ਸੱਤ ਸੌ ਪਚਵੰਜਾ, ਇੱਕ
ਠੀਕ ਹੈ ਬਾਈ, ਰੇਟ ਆਪਾਂ ਜਾਇਜ਼ ਹੀ ਦੱਸਾਂਗੇ ਰੇਟ ਬਾਈ।
ਬਿਲਕੁਲ ਜੀ।
ਕਰ ਦਈਏ ਸਟਾਰਟ ਬਾਈ?
ਹਾਂਜੀ ਹਾਂਜੀ।
ਸਵਰਾਜ ਸੱਤ ਸੌ ਚੁਤਾਲੀ ਮਾਡਲ ਹੈਗਾ ਪੰਦਰਾਂ, ਡਿਮਾਂਡ ਹੈਗੀ ਆ ਬਾਈ ਦੀ ਚਾਰ ਲੱਖ ਤੇ ਬਵੰਜਾ ਹਜ਼ਾਰ ਰੁਪਏ ਡਿਮਾਂਡ। ਜੇ ਬਾਈ ਆਪਾਂ ਦੀ ਕੰਡੀਸ਼ਨ ਦੀ ਗੱਲ ਕਰੀਏ,
ਸਾਰਾ ਓਰੀਜਨਲ ਵਾਲਾ ਨਵਾਂ ਟਰੈਕਟਰ ਹੈਗਾ, ਸਾਰਾ ਸੀਲਡ ਹੈਗਾ, ਕਿਰਲੋਸਕਰ ਇੰਜਨ
ਕਲਾਸ ਕਰ ਇੰਜਨ। ਠੀਕ ਹੈ ਬਾਈ। ਕਿੱਧਰ?
ਪਿਆ ਬਈ।
ਠੀਕ ਹੈ ਬਾਈ। ਜੇ ਬਾਈ ਆਪਾਂ ਟਾਇਰਾਂ ਦੀ ਗੱਲ ਕਰੀਏ,
ਟਾਇਰ ਇਹਦੇ ਹੈਗੇ ਸੱਤਰ ਕੁ ਪੈਸੇ ਟਾਇਰ, ਗੁੱਡੀਅਰ ਦੇ ਹੈਗੇ ਟਾਇਰ।
ਕਿਹੜੀ ਕੰਪਨੀ ਦਾ ਟਾਇਰ ਆ ਬਾਈ? ਗੁੱਡੀਅਰ ਦੇ ਟਾਇਰ ਆ। ਠੀਕ ਹੈ ਬਾਈ। ਸਮਾਨ ਸਾਰੀ ਕੰਪਲੀਟ ਮਿਲ ਜੂ ਬਾਈ ਮਗਰ?
ਆਹ ਸਮਾਨ ਸਾਰਾ ਕੰਪਲੀਟ ਹੈ, ਟੌਪ ਮਾਡਲ ਹੈ, ਡਿਸਟ੍ਰੀਬਿਊਟਰ ਵਾਲਾ।
ਠੀਕ ਹੈ ਬਾਈ। ਡਬਲ ਡਿਸਟ੍ਰੀਬਿਊਟਰ ਆ ਗਿਆ ਬਾਈ।
ਹਾਂ, ਡਬਲ ਡਿਸਟ੍ਰੀ।
ਖੋਲ ਕੇ ਦਿਖਾ ਦਿੰਦੇ ਬਾਈ। ਬਾਈ ਇਹ ਓਰੀਜਨਲ ਹੀ ਪਿਆ ਸਾਰਾ?
ਹਾਂ, ਸਾਰਾ ਓਰੀਜਨਲ ਪਿਆ।
ਠੀਕ ਹੈ ਬਾਈ। ਇਹ ਕਿੰਨੇ ਹਾਰਸ ਪਾਵਰ ਚ ਆਉਂਦਾ ਬਾਈ? ਇਹ ਅੜਤਾਲੀ ਹਾਰਸ ਪਾਵਰ ਚ।
ਇਹ ਅੜਤਾਲੀ ਹਾਰਸ ਪਾਵਰ ਤੋਂ
ਠੀਕ ਹੈ ਬਾਈ। ਇਹ ਨੰਬਰ ਬਾਈ
ਪਰ ਹਰਿਆਣਾ ਚ।
ਐਨਓਸੀ ਮਿਲ ਜੂ। ਠੀਕ ਹੈ ਬਾਈ। ਡਿਮਾਂਡ ਤਾਂ ਆਪਾਂ ਇਹਦੀ ਰੱਖਦੇ ਹਾਂ ਬਾਈ ਚਾਰ ਲੱਖ ਤੇ ਬਵੰਜਾ ਹਜ਼ਾਰ ਡਿਮਾਂਡ ਆ ਬਾਈ।
ਹਾਂ ਬਾਈ,
ਕਿੰਨੇ ਛੱਡਦੇ ਕੋਈ ਜਾਇਜ਼ ਆ ਮੁੱਲ ਬਾਈ?
ਚਾਰ ਪੈਂਤੀ ਦਾ ਦੇ ਦਿਆਂਗੇ।
ਜੇ ਕੋਈ ਸੱਜਣ ਆਪਣੀ ਵੀਡੀਓ ਦੇਖ ਕੇ ਆਊ ਯਾਰ।
ਕੋਈ ਨਹੀਂ, ਕਰ ਦਿਆਂਗੇ, ਤੀਹ ਦਾ ਦੇ ਦਿਆਂਗੇ।
ਠੀਕ ਹੈ ਬਾਈ। ਇਹ ਤੋਂ ਬਾਅਦ ਆ ਗਿਆ ਨਿਊ ਹਾਲੈਂਡ ਛੱਤੀ ਦੀ, ਮਾਡਲ ਹੈਗਾ ਤੇਰਾਂ, ਡਿਮਾਂਡ ਹੈਗੀ ਆ ਬਾਈ ਦੀ ਚਾਰ ਲੱਖ ਤੇ ਬਹੱਤਰ ਹਜ਼ਾਰ ਰੁਪਏ ਡਿਮਾਂਡ ਹੈ। ਜੇ ਬਾਈ ਆਪਾਂ ਦੀ ਕੰਡੀਸ਼ਨ ਦੀ ਗੱਲ ਕਰੀਏ,
ਕੰਡੀਸ਼ਨ ਬਹੁਤ ਨਵਾਂ ਟਰੈਕਟਰ ਹੈ ਬਈ।
ਠੀਕ ਹੈ ਬਾਈ। ਬਾਈ ਟਰਬੋ ਵਾਲਾ ਕਿ ਬਗੈਰ ਟਰਬੋ ਆ?
ਬਗੈਰ ਟਰਬੋ ਵਾਲਾ, ਪੰਜਾਹ ਪਾਵਰ ਸੁਪਰ ਹੈ।
ਠੀਕ ਹੈ ਬਾਈ। ਜੇ ਬਾਈ ਆਪਾਂ ਇਹ ਟਾਇਰਾਂ ਦੀ ਗੱਲ ਕਰੀਏ,
ਟਾਇਰ ਮਗਰਲੇ ਜਮਾਂ ਨਵੇਂ ਆ, ਅਪੋਲੋ ਵਿਕੇ ਹੀ ਪਏ ਤੇ ਮੂਹਰਲੇ ਹੈਗੇ ਸੱਤਰ ਕੁ ਪੈਸੇ ਟਾਇਰ।
ਠੀਕ, ਹਾਂ ਬਾਈ ਹਾਂ। ਕਿਹੜੀ ਕੰਪਨੀ ਦਾ ਟਾਇਰ ਆ ਬਾਈ?
ਮੂਹਰਲੇ ਬੀਕੇਟੀ ਦੇ, ਮਗਰਲੇ ਅਪੋਲੋ ਦੇ।
ਠੀਕ ਹੈ ਬਾਈ।
ਡਬਲ ਡਿਸਟ੍ਰੀਬਿਊਟਰ ਹੈਗਾ, ਤੀਹ ਸਪੀਡ ਹੈ।
ਠੀਕ ਹੈ ਬਾਈ। ਸਮਾਨ ਬਾਈ ਇਹਦੇ ਨਾਲ?
ਸਮਾਨ ਸਾਰਾ ਮਿਲ ਜੂਗਾ, ਇਹਦਾ ਡੰਡਾ ਪੱਟੀ ਛਤਰੀ ਸਾਰਾ।
ਠੀਕ ਹੈ ਬਾਈ। ਠੀਕ ਆ। ਮਗਰਾਣਾ ਦੇ ਬਾਈ ਰੰਗ ਪਿੰਡ
ਕੋਈ ਪੰਜ ਸੱਤ ਪਰਸੈਂਟ ਮਾੜਾ ਮੋਟਾ ਹੋਇਆ ਵਾ, ਕੋਈ ਨਹੀਂ ਹੋਇਆ।
ਬਈ, ਜਿਹਦੇ ਚੇਪੀ ਲਾ ਰੱਖੀ ਇੱਥੇ ਹੋਇਆ ਬ- ਠੀਕ ਹੈ ਬਾਈ।
ਨਾ ਨਾ, ਇਹ ਸਹੀ।
ਇਹ ਪੰਜਾਹ ਹਾਰਸ ਪਾਵਰ ਚ ਆਉਣਾ ਨਾ ਬਾਈ?
ਪੰਜਾਹ ਪਾਵਰ ਸੋਲਾਂ ਦੇ ਟਾਇਰਾਂ 'ਚ ਹੈ, ਤੀਹ ਸਪੀਡ ਦਾ, ਡਬਲ ਡਿਸਟ੍ਰੀਬਿਊਟਰ, ਹਰਿਆਣਾ ਨੰਬਰ ਹੈ, ਐਨਓਸੀ ਮਿਲ ਜੂਗੀ।
ਠੀਕ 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 ਹੈ ਬਾਈ। ਠੀਕ ਹੈ ਬਾਈ। ਡਿਮਾਂਡ ਤਾਂ ਆਪਾਂ ਇਹਦੀ ਰੱਖਦੇ ਹਾਂ ਬਾਈ ਚਾਰ ਲੱਖ ਤੇ ਬਹੱਤਰ ਹਜ਼ਾਰ ਤਾਂ ਆਪਣੀ ਡਿਮਾਂਡ ਆ ਬਾਈ। ਕਿੰਨੇ ਛੱਡਦਾ ਕੋਈ ਜਾਇਜ਼ ਆ ਮੁੱਲ ਬਾਈ?
ਜਾਇਜ਼ ਮੁੱਲ ਸਾਢੇ ਚਾਰ ਦਾ ਦੇ ਦੇ।
ਜੇ ਕੋਈ ਸੱਜਣ ਆਪਣੀ ਵੀਡੀਓ ਦੇਖ ਕੇ ਯਾਰ ਜਾ ਦੇ ਆ ਯਾਰ, ਮਾੜਾ ਹੋਰ ਮਾੜਾ ਬੜਾ।
ਮਾੜਾ ਮੋਟਾ ਕਰਾਂਗੇ, ਜ਼ਰੂਰ ਕਰਾਂਗੇ।
ਮੁੜਦੇ ਨਹੀਂ ਕਿ ਦੇ ਕੇ ਤੋਰਾਂਗੇ ਟਰੈਕਟਰ।
ਕਿੰਨੇ ਦਾ ਛੱਡਦਾ ਇਹ ਕੋਈ?
ਪੰਤਾਲੀ ਹਜ਼ਾਰ ਦਾ ਦੇ ਦੇਂਗੇ ਲਾਸਟ।
ਚਾਲੀ ਦਾ ਕਰਦੇ ਯਾਰ, ਮੈਂ ਨਾ
ਚਾਲੀ ਦਾ ਤਾਂ ਹੋਣਾ ਨਹੀਂ, ਮੌਕੇ ਤੇ ਕਰ ਲਾਂਗੇ ਘੱਟ ਤੋੜ ਕੋਈ ਕੋਈ ਨਹੀਂ ਕਰ ਲਾਂਗੇ।
ਕਰਦੇ ਆ ਚਾਲੀ ਦਾ ਫਿਰ। ਠੀਕ ਆ ਬਾਈ। ਇਹ ਤੋਂ ਬਾਅਦ ਆ ਗਿਆ ਸਵਰਾਜ ਸੱਤ ਸੌ ਚੁਤਾਲੀ, ਮਾਡਲ ਹੈਗਾ ਇਹ ਬਾਈ, ਡਿਮਾਂਡ ਹੈਗੀ ਹੈ ਬਾਈ ਦੀ ਛੇ ਲੱਖ ਤੇ ਅੜਤਾਲੀ ਹਜ਼ਾਰ ਰੁਪਏ ਡਿਮਾਂਡ। ਜੇ ਬਾਈ ਆਪਾਂ ਦੀ ਕੰਡੀਸ਼ਨ ਦੀ ਗੱਲ ਕਰੀਏ।
ਤੇ ਜਮਾਂ ਹੀ ਨਵਾਂ ਟਰੈਕਟਰ ਆ ਬਈ, ਸੱਤ ਸੌ ਘੰਟਾ ਹੀ ਚੱਲਿਆ ਓਰੀਜਨਲ।
ਠੀਕ ਹੈ ਵੀ ਭਾਈ, ਇੱਕ ਹਾਰ ਪਾ ਕੇ ਲੈ ਜਾਣਾ ਬਾਈ।
ਹਾਂ, ਜਮਾਂ ਹੀ ਨਵਾਂ ਪਿਆ ਹੈਗਾ, ਟਾਇਰ ਵੀ ਨਵੇਂ ਵਰਗੇ ਹੀ ਪਏ ਆ, ਨੱਬੇ ਤੋਂ ਪਚਾਨਵੇਂ ਪੈਸੇ ਟਾਇਰ ਪਏ ਹੈਗੇ, ਸੱਤ ਸੌ ਘੰਟੇ 'ਚ ਹੁੰਦਾ ਹੀ ਕੁਛ ਨਹੀਂ।
ਠੀਕ। ਕਿ ਕਿਹੜੀ ਕੰਪਨੀ ਟਾਇਰ ਆ ਬਾਈ?
ਗੁੱਡੀਅਰ ਦੇ ਚਾਰੇ ਚੱਲਦੇ ਟਾਇਰ ਹੈਗੇ, ਸਮਾਨ ਸਾਰਾ ਮਿਲ ਜੂਗਾ।
ਚਾਰੇ ਬਾਈ? ਠੀਕ ਆ ਬਾਈ। ਸਮਾਨ
ਤੇ ਦਸਵਾਂ ਮਹੀਨਾ ਦੋ ਹਜ਼ਾਰ ਬਾਈ ਦਾ ਟਰੈਕਟਰ ਹੈ, ਰਜਿਸਟ੍ਰੇਸ਼ਨ ਤੇਈ ਦੀ ਹੈਗੀ।
ਠੀਕ ਆ ਬਾਈ।
ਸਾਰਾ ਨਵਾਂ ਹੀ ਟਰੈਕਟਰ, ਚਮਕ ਚਮਕਾ ਸਾਰੀ ਚੈੱਕ ਕਰਾ।
ਠੀਕ ਆ ਬਾਈ।
ਆ ਟਾਇਰਾਂ ਤੇ ਹਜੇ ਕਿਤੇ ਨਾ ਕਿਤੇ ਹਲਕਾ ਗੁੱਡੀਅਰ ਹਜੇ ਦੀਂਦਾ ਮਾੜਾ ਮਾੜਾ।
ਹਾਂ ਬਾਈ, ਹਾਂ, ਉਹ ਦਿਖਾ ਦਿੰਦੇ ਬਾਈ ਮੀਟਰ ਦੇ। ਠੀਕ ਆ ਬਾਈ। ਸਮਾਨ ਸਾਰੇ ਕੰਪਲੀਟ ਮਿਲ ਜੂ ਬਾਈ?
ਸਮਾਨ ਇਸ ਟਾਈਮ ਕੰਡਾ ਹੈ ਨਹੀਂ ਜੀ।
ਠੀਕ ਆ ਬਾਈ। ਡਿਮਾਂਡ ਤਾਂ ਬਾਈ ਆਪਾਂ ਜੀ ਰੱਖਦੇ ਆ ਛੇ ਲੱਖ ਤੇ ਡਿਮਾਂਡ ਆ ਨਾ ਬਾਈ।
ਛੇ ਲੱਖ ਅੜਤਾਲੀ ਹਜ਼ਾਰ।
ਅੜਤਾਲੀ ਹਜ਼ਾਰ ਬਾਈ।
ਹਾਂ,
ਕਿੰਨੇ ਦਾ ਛੱਡ ਦਾਂਗੇ ਬਾਈ ਆਪਾਂ ਇਹ?
ਸਵਾ ਛੇ ਲੱਖ ਦਾ ਦੇਵਾਂਗੇ। ਇਹ ਬਵੰਜਾ ਹਾਰਸ ਪਾਵਰ ਵਾਲਾ ਜੀ, ਐਕਸ ਟੀ।
ਠੀਕ ਆ ਬਾਈ।
ਹਾਂ,
ਹੋਰ ਕੋਈ ਮਾਨਤਾਨ ਬਾਈ, ਜੇ ਕੋਈ ਵੀਡੀਓ ਦੇਖ ਕੇ ਆਊ?
ਕੋਈ ਨਹੀਂ, ਕਰ ਲਾਂਗੇ ਮੌਕੇ ਤੇ ਕਰ ਦਾਂਗੇ।
ਪੰਜ ਹਜ਼ਾਰ ਕਰ ਦਾਂਗੇ ਬਾਈ। ਠੀਕ ਆ। ਇਹ ਨੰਬਰ ਇਹ ਵੀ ਹਰਿਆਣਾ ਬਾਈ?
ਇਹ ਵੀ ਹਰਿਆਣਾ ਜੀ, ਫਸਟ ਨੰਬਰ।
ਠੀਕ ਆ ਬਾਈ। ਇਹ ਤੋਂ ਬਾਅਦ ਹੈਗਾ ਸਵਰਾਜ ਅੱਠ ਸੌ ਪਚਵੰਜਾ, ਮਾਡਲ ਹੈਗਾ ਸਤਾਰਾਂ, ਡਿਮਾਂਡ ਹੈਗੀ ਆ ਬਾਈ ਦੀ ਪੰਜ ਲੱਖ ਤੇ ਅਠਵੰਜਾ ਹਜ਼ਾਰ ਰੁਪਏ ਡਿਮਾਂਡ। ਜੇ ਬਾਈ ਆਪਾਂ ਦੀ ਕੰਡੀਸ਼ਨ ਦੀ ਗੱਲ ਕਰੀਏ।
ਬਹੁਤ ਨਵਾਂ ਟਰੈਕਟਰ, ਸਾਰਾ ਓਰੀਜਨਲ ਆ ਬਈ,
ਠੀਕ ਆ ਬਾਈ। ਕਿਤੇ ਕਲਮ ਨਹੀਂ ਲੱਗੀ ਬਾਈ?
ਕਿਤੇ ਨਹੀਂ ਲੱਗੀ ਕਿਤੇ।
ਠੀਕ ਆ ਬਾਈ। ਜੇ ਟਾਇਰਾਂ ਦੀ ਗੱਲ ਕਰੀਏ ਬਾਈ ਆਪਾਂ।
ਟਾਇਰ ਇਹਦੇ ਐਮ ਆਰ ਐਫ ਦੇ ਮਗਰਲੇ ਨੱਬੇ ਪੈਸੇ, ਫੁੱਲ ਹੈਗੇ ਅੱਸੀ ਕੁ ਪੈਸੇ ਫੁੱਲ ਉਹਦੇ।
ਠੀਕ ਆ ਬਾਈ। ਠੀਕ ਆ ਬਾਈ। ਤੇ ਸਮਾਨ ਬਾਈ ਇਹਦੇ ਨਾਲ?
ਸਮਾਨ ਇਹ ਨਾ ਸਾਰਾ ਮਿਲ
ਡਬਲ ਡਿਸਟ੍ਰੀਬਿਊਟਰ ਚ ਹੈਗਾ ਹੈ ਨਾ ਬਾਈ?
ਸਾਰਾ ਓਰੀਜਨਲ ਵਾਲਾ, ਮਗਰਾੜ ਮਗਰੂੜ ਚੈੱਕ ਕਰਾ।
ਠੀਕ ਆ ਬਾਈ। ਬਾਈ ਇਹ ਚੇਪੀ ਲਵਾ ਰੱਖੀ ਹੈ ਤੇ ਉਹ ਸ਼ੌਂਕੀ ਲਵਾਈ ਹੈ ਇਹ?
ਹਾਂ ਹਾਂ, ਸ਼ੌਂਕੀ ਆ, ਲੱਗੀ ਲਗਾਈ ਆਈ ਹੈ ਵੀ, ਪੱਟ ਕੇ ਜਦੋਂ ਮਰਜ਼ੀ ਦੇਖੋ, ਹੁਣ ਤਾਂ ਤੁਸੀਂ ਦੇਖ ਲਓ।
ਠੀਕ ਹੈ ਬਾਈ। ਇਹ ਡਿਮਾਂਡ ਤਾਂ ਆਪਾਂ ਇਹਦੀ ਰੱਖਦੇ ਹਾਂ ਬਾਈ ਪੰਜ ਲੱਖ ਤੇ ਅਠਵੰਜਾ ਹਜ਼ਾਰ ਰੁਪਏ ਡਿਮਾਂਡ।
ਪੰਜਾਹ ਹਜ਼ਾਰ
ਕਿੰਨੇ ਦਾ ਛੱਡ ਦਾਂਗੇ ਬਾਈ ਆਪਾਂ ਇਹ?
ਦੇ ਦਾਂਗੇ, ਪੰਜ ਲੱਖ ਪੈਂਤੀ ਹਜ਼ਾਰ ਦਾ।
ਹੋਰ ਕੋਈ ਮਾਨ ਨਾਲ ਖਿੱਚ ਕੇ ਦੱਸ ਦੇ, ਆਹ ਸੀ ਟਰੈਕਟਰ ਆਪਣਾ।
ਪਹਿਲਾਂ ਹੀ ਖਿੱਚ ਕੇ ਦੱਸਿਆ ਹੈਗਾ, ਬਾਕੀ ਕੋਈ ਨਹੀਂ ਕਰਾਂਗੇ ਕੋਈ।
ਹੋਰ ਦੱਸ ਯਾਰ, ਕਿੰਨੇ ਦਾ ਛੱਡ ਦੇਗਾ ਕੋਈ?
ਤੀਹ ਹਜ਼ਾਰ ਦਾ ਦੇ, ਤੀਹ ਹਜ਼ਾਰ।
ਹੈ ਬਾਈ? ਤੀਹ ਹਜ਼ਾਰ ਦਾ। ਠੀਕ ਹੈ ਬਾਈ। ਜਿੰਨੇ ਬਾਈ ਆਪਾਂ ਟਰੈਕਟਰ ਦੇ ਵਿੱਚ ਪੁਰਾਣਾ ਟਰੈਕਟਰ ਕੱਟ ਲਾਂਗੇ ਬਾਈ?
ਹਾਂ, ਪੁਰਾਣਾ ਟਰੈਕਟਰ ਕੱਟਿਆ ਜਾਊ, ਲੋਨ ਫਾਈਨੈਂਸ ਵੀ ਹੋ ਜਾਊ।
ਤੇ ਲੋਨ ਫਾਈਨੈਂਸ ਬਾਈ? ਠੀਕ ਆ ਬਾਈ। ਇਹ ਟਰੈਕਟਰ ਆਪਣੇ ਕਿੰਨੇ ਓਨਰ ਆ ਬਾਈ?
ਹਾਂਜੀ,
ਕਿੰਨੇ ਓਨਰ ਆ ਟਰੈਕਟਰ ਇਹ?
ਇਹ ਪਹਿਲੇ ਓਨਰ ਹੈ ਜੀ।
ਤੇ ਸਵਰਾਜ ਜਿਹੜਾ ਦੂਜਾ ਹੈ ਸੱਤ ਸੌ ਚੁਤਾਲੀ ਆਪਾਂ?
ਇਹ ਵੀ ਪਹਿਲੇ ਓਨਰ ਹੈਗਾ, ਉਹ ਦੂਜੇ ਓਨਰ, ਹੌਲੈਂਡ ਤੇ ਚੁਤਾਲੀ ਪਹਿਲੇ ਓਨਰ ਆ ਮਤਲਬ।
ਹਾਂ ਬਾਈ। ਠੀਕ ਆ ਬਾਈ। ਕਿੰਨਾ ਛੱਤੀ ਦੀ ਦੂਜੇ ਓਨਰ ਆ ਨਾ ਬਾਈ?
ਹਾਂ ਹਾਂ,
ਠੀਕ ਆ ਬਾਈ। ਕੰਟੈਕਟ ਨੰਬਰ ਬੋਲ ਦਿਓ ਬਾਈ।
ਸਤਾਨਵੇਂ ਦੋ ਸੌ ਪਚਾਨਵੇਂ ਸਤੱਤਰ ਪੰਜ ਸੌ ਸੱਤਰ।
ਠੀਕ ਆ ਬਾਈ, ਬਹੁਤ ਬਹੁਤ ਮਿਹਰਬਾਨੀ ਬਾਈ।
ਠੀਕ ਹੈ ਬਾਈ।